ਇੱਕ ਬੰਨੇ ਉਹ ਨੇ ਜਿਹੜੇ ਧੌਂਸ ਜਮਾਉਣ ਆਉਂਦੇ ਨੇ, ਦੂਜੇ ਬੰਨੇ ਉਹ ਨੇ ਜਿਹੜੇ ਸਿੱਖ ਬਣ ਕੇ ਆਉਂਦੇ ਨੇ। ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਹਮੇਸ਼ਾ ਚੱਲਦਾ ਆਇਆ ਜੀ। ਜੇ ਧੌਂਸ ਜਮਾਉਣ ਦੇ ਲਈ ਬਾਬਰ ਚੜ੍ਹਿਆ ਤੇ ਗੁਰੂ ਸਾਹਿਬ ਜੀ ਨੇ ਘੋੜੇ ਦੀ ਲਗਾਮ ਖਿੱਚ ਕੇ ਉਹਨੂੰ ਜਾਬਰ ਕਹਿੰਦਿਆਂ ਸਮਾਂ ਨਹੀਂ ਆਇਆ। ਧੌਂਸਾਂ ਜਮਾਉਣ ਵਾਲਿਆਂ ਦੀ ਧੌਂਸ ਧੌਣ ਦਾ ਕਿੱਲਾ ਕਿੱਦਾਂ ਕੱਢੀਦਾ, ਗੁਰੂ ਨਾਨਕ ਬਿਨਾਂ ਸ਼ਸਤਰ ਚਲਾਏ ਵੀ ਜਾਣਦੇ ਸੀ, ਜਿੱਦਾਂ ਬਾਬਰ ਦਾ ਕੱਢਿਆ ਸੀ। ਧੌਂਸਾਂ ਜਮਾਉਣ ਵਾਲਿਆਂ ਦੇ ਧੌਣ ਦਾ ਕਿੱਲਾ ਕਿੱਦਾਂ ਭੰਨੀਦਾ, ਹੱਥ ਵਿੱਚ ਆ ਕੇ ਸ਼ਮਸ਼ੀਰ ਪਕੜ ਕੇ ਗੁਰੂ ਅੰਗਦ ਦੇਵ ਜੀ ਉੱਪਰ ਵਾਰ ਕਰਨ ਵਾਲੇ ਨੂੰ ਮੱਲ ਅਖਾੜੇ ਵਿੱਚ ਖਲੋਤੇ ਗੁਰੂ ਅੰਗਦ ਦੇਵ ਜੀ ਨੇ ਕੱਢ ਕੇ ਵਿਖਾਇਆ ਸੀ। ਬਿਨਾਂ ਸ਼ਸਤਰ ਚਲਾਏ ਉਹਦੀ ਧੌਂਸ ਜਿਹੜੀ ਸੀ ਨਾ, ਉਹਨੂੰ ਭੰਨ ਕੇ, ਹੰਕਾਰ ਨੂੰ ਭੰਨ ਕੇ ਦਿਖਾਇਆ ਸੀ। ਸਾਹਿਬ ਜੀ ਨੇ ਗੁਰਬਾਣੀ ਅੰਦਰ ਫਰਮਾਇਆ ਨਾ, ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਅੱਜ ਵੀ ਭਾਵੇਂ ਕੋਈ ਕਿੱਡਾ ਵੱਡਾ ਅਹੁਦੇਦਾਰ ਕਿਉਂ ਨਾ ਹੋਵੇ, ਉਹ ਨੀਵਾਂ ਹੋ ਕੇ ਆਵੇ ਤੇ ਸਾਹਿਬ ਫਰਮਾਉਂਦੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਨੀਵੇਂ ਹੋਣ ਦਾ ਗੁਣ ਜਿਹੜਾ ਉਹ ਸਭ ਤੋਂ ਮਿੱਠਾ ਤੇ ਕਾਬਲੀਅਤ ਵਾਲਾ ਗੁਣ ਹੈ। ਪਰ ਜਿਹੜਾ ਸਿੰਮਲ ਰੁੱਖ ਸਰਾਇ ਰਾ ਅਤ ਦੀਰਗਤ ਮੁੱਛ ਵਾਂਗੂ ਆਵੇ ਨਾ, ਗੁਰੂ ਸਾਹਿਬ ਜੀ ਦੇ ਦਰ ਤੇ ਉਹ ਟਿੱਚ ਨਹੀਂ ਜੇ ਜਾਣਿਆ ਜਾਂਦਾ।